ਮੰਤਰੀ ਅਨਮੋਲ ਗਗਨ ਮਾਨ ਦੇ ਉੱਤੇ ਆਏ ਦਿਨ ਸਵਾਲ ਚੁੱਕੇ ਜਾਂਦੇ ਨੇ ਉਹਨਾਂ ਦੇ ਪੁਰਾਣੇ ਦਿੱਤੇ ਬਿਆਨਾਂ ਦੇ ਆਧਾਰ ਦੇ ਉੱਤੇ। ਦਰਅਸਲ ਜਦੋਂ ਵਿਧਾਨ ਸਭਾ ਇਲੈਕਸ਼ਨਸ 2022 ਦੀਆਂ ਹੋਣੀਆਂ ਸੀ ਤੇ ਉਸ ਤੋਂ ਪਹਿਲਾਂ ਬੜੇ ਸਾਰੇ ਬਿਆਨ, ਬੜੇ ਸਾਰੇ ਇਦਾਂ ਦੇ ਦਾਅਵੇ ਕੀਤੇ ਗਏ ਸੀ, ਜਿਨ੍ਹਾਂ ਦੇ ਵਿੱਚ ਐਮਐਸਪੀ ਦਾ ਜ਼ਿਕਰ ਵੀ ਸੀਗਾ ਔਰ ਐਮਐਸਪੀ ਦੀ ਗਾਰੰਟੀ ਨੂੰ ਲੈ ਕੇ ਅਨਮੋਲ ਗਗਨ ਮਾਨ ਜਿਹੜੇ ਮੰਤਰੀ ਨੇ, ਉਹਨਾਂ ਦੇ ਵੱਲੋਂ ਕੁਝ ਬਿਆਨ ਜਿਹੜੇ ਨੇ ਉਹ ਸਾਂਝੇ ਕਰ ਦਿੱਤੇ ਗਏ ਸੀ। ਇਦਾਂ ਦਾਅਵਾ ਕਰ ਦਿੱਤਾ ਗਿਆ ਸੀ ਕਿ ਅਸੀਂ ਤਾਂ 24 ਘੰਟਿਆਂ ਦੇ ਅੰਦਰ ਅੰਦਰ ਐਮਐਸਪੀ ਦਾ ਜਿਹੜਾ ਵਿਵਾਦ ਹੈ ਉਹ ਨਿਬੇੜ ਦਿਆਂਗੇ, ਜਿਸ ਨੂੰ ਲੈ ਕੇ ਹੁਣ ਤੱਕ ਉਸ ਉੱਤੇ ਸਵਾਲ ਚੁੱਕੇ ਜਾਂਦੇ ਰਹੇ ਨੇ, ਉਸ ਬਿਆਨ ਉੱਤੇ ਸਵਾਲ ਚੁੱਕੇ ਜਾਂਦੇ ਰਹੇ ਨੇ ਔਰ ਇਹੀ ਸਵਾਲ ਦੁਬਾਰਾ ਅਰਸ਼ਦੀਪ ਕਲੇਰ ਚੁੱਕਦੇ ਨਜ਼ਰ ਆ ਰਹੇ ਨੇ। ਮੰਤਰੀ ਅਨਮੋਲ ਗਗਨ ਮਾਨ ਦੇ ਵੱਲ ਇਸ਼ਾਰਾ ਕਰਦਿਆਂ ਹੋਇਆਂ ਅਰਸ਼ਦੀਪ ਕਲੇਰ ਨੇ ਆਪਣੀ ਕਾਨਫਰੰਸ ਦੇ ਵਿੱਚ ਇੱਕ ਵੱਡਾ ਜ਼ਿਕਰ ਕੀਤਾ। akalidal ਦੇ ਵੱਲੋਂ ਕੁਝ ਸਿੱਧੀਆਂ ਟਿੱਪਣੀਆਂ ਜਿਹੜੀਆਂ ਨੇ ਉਹ ਮੌਜੂਦਾ ਸਰਕਾਰ ਦੇ ਉੱਤੇ ਕੀਤੀਆਂ ਗਈਆਂ, ਆਪਣੇ ਪੁਰਾਣੇ ਵਾਅਦੇ, ਆਪਣੇ ਪੁਰਾਣੇ ਦਾਅਵੇ ਯਾਦ ਕਰਵਾਏ ਗਏ, ਨਾ ਸਿਰਫ ਅਨਮੋਲ ਗਗਨ ਮਾਨ ਨੂੰ ਸਗੋਂ cmbhagwantmann ਨੂੰ। ਇੱਥੋਂ ਤੱਕ ਕਿ ਜਿਹੜੀਆਂ ਗੱਲਾਂ ਕਹੀਆਂ ਗਈਆਂ ਸੀ ਕਿ ਜੇ ਕੇਂਦਰ ਸਰਕਾਰ ਐਮਐਸਪੀ ਨਹੀਂ ਦਿੰਦੀ ਤੇ ਅਸੀਂ ਐਮਐਸਪੀ ਦਵਾਂਗੇ, ਇਸ ਉੱਤੇ ਚਰਚਾ ਛੇੜ ਲਈ ਗਈ ਔਰ ਨਾਲ ਦੀ ਨਾਲ ਹੀ ਜ਼ਿਕਰ ਕੀਤਾ ਗਿਆ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਦਾ। ਕੀ ਕਹਿੰਦੇ ਨੇ ਅਰਸ਼ਦੀਪ ਕਲੇਰ, ਆਓ ਸੁਣਦੇ ਹਾਂ।
ਮਤਲਬ 2.5 ਸਾਲ ਅੱਜ ਆਪਾਂ ਲੇਖਾ ਜੋਖਾ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਕਿ 2.5 ਸਾਲਾਂ ਦੇ ਵਿੱਚ ਕਿਸਾਨਾਂ ਦੇ ਨਾਲ ਵੀ ਤੁਸੀਂ ਵਾਅਦੇ ਕੀਤੇ। ਤੁਸੀਂ 23 ਫਸਲਾਂ ਤੇ ਤੁਹਾਡੀ ਮੰਤਰੀ ਕਹਿੰਦੀ ਸੀ 5 ਮਿੰਟਾਂ 'ਚ ਐਮਐਸਪੀ ਦੇ ਦਿਆਂਗੇ। ਦੱਸੋ ਜੀ, ਐਮਐਸਪੀ 23 ਫਸਲਾਂ ਤੇ ਦਿੱਤੀ? ਤੁਹਾਡੇ ਤੋਂ ਤਾਂ 2.5 ਸਾਲਾਂ 'ਚ ਐਗਰੀਕਲਚਰ ਪਾਲਿਸੀ ਨਹੀਂ ਬਣੀ ਅੱਜ ਤੱਕ, ਤੇ ਕਿਸਾਨਾਂ ਨੂੰ ਹਰ ਰੋਜ਼ ਧਰਨਿਆਂ ਦੇ ਵਿੱਚ ਡੰਡੇ ਵੀ ਮਾਰੇ ਜਾਂਦੇ ਨੇ ਤੇ ਕਿਸ ਤਰੀਕੇ ਦੇ ਨਾਲ ਪਾਣੀ ਦੀਆਂ ਬੁਛਾਰਾਂ ਉਹ ਸਾਰਿਆਂ ਦੇ ਸਾਹਮਣੇ। ਤੇ ਜਦੋਂ ਗੁਜਰਾਤ ਦੀ ਇਲੈਕਸ਼ਨ ਹੁੰਦੀ ਹੈ, ਜਦੋਂ ਮੁੱਖ ਮੰਤਰੀ ਸਾਹਿਬ ਗੋਲਡੀ ਬਰਾੜ ਵਰਗੇ ਵੱਡੇ ਵੱਡੇ ਝੂਠ ਬੋਲਦੇ ਨੇ, ਉੱਥੇ ਇੱਕ ਝੂਠ ਇਹ ਵੀ ਬੋਲਿਆ, ਕਹਿੰਦੇ ਜੀ ਪੰਜਾਬ ਦੇ ਵਿੱਚ ਅਸੀਂ ਗਰਦੌਰੀ ਤੋਂ ਬਿਨਾਂ ਹੀ ਜਿਹੜੇ ਕਿਸਾਨ ਦੀ ਫਸਲ ਖਰਾਬ ਹੋ ਜੇ ਉਹਨੂੰ ਅਸੀਂ 20,000 ਰੁਪਈਆ ਪ੍ਰਤੀ ਏਕੜ ਦਿੰਨੇ ਆ। ਮੈਂ ਚੈਲੰਜ ਕਰਦਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ, ਇੱਕ ਕਿਸਾਨ ਲਿਆ ਕੇ ਖੜਾ ਕਰ ਦੋ ਜਿਹਨੂੰ ਤੁਸੀਂ ਬਿਨਾਂ ਗਰਦੌਰੀ ਤੋਂ 20,000 ਪ੍ਰਤੀ ਏਕੜ ਦਿੱਤਾ ਹੋਵੇ। ਕੀ ਇਹ ਆ ਤੁਹਾਡੀ 2.5 ਸਾਲ ਦੀ ਕਾਰਗੁਜ਼ਾਰੀ? ਕੀ ਇਹ ਆ ਤੁਹਾਡਾ ਪੰਜਾਬ ਦੇ ਪ੍ਰਤੀ ਜਿਹੜਾ ਤੁਸੀਂ ਕਹਿੰਦੇ ਸੀ ਜੀ ਸਾਡਾ ਇੱਕ ਕਿਸਾਨ ਪ੍ਰਤੀ ਮਾਡਲ ਹੈ, ਸਾਡਾ ਪੰਜਾਬ ਦੀ ਡਿਵੈਲਪਮੈਂਟ ਦਾ ਮਾਡਲ ਹੈ, ਇਹ ਕਿਸਾਨੀ ਦੇ ਨਾਲ ਧੋਖਾ। ਹੜ੍ਹਾਂ ਦੇ ਮੁਆਵਜ਼ੇ ਤੱਕ ਦੇ ਪੈਸੇ ਹਲੇ ਤੱਕ ਕਿਸਾਨਾਂ ਨੂੰ ਨਹੀਂ ਦਿੱਤੇ। ਕਿਸਾਨਾਂ ਨੂੰ ਕੀ ਦਿੱਤਾ? ਡੀਏਪੀ ਦਾ ਵੱਡਾ ਸਕੈਮ, ਜਿੱਥੋਂ ਵੀ ਸੈਂਪਲ ਭਰਿਆ ਡੀਏਪੀ ਦਾ ਉੱਥੋਂ ਹੀ ਫੇਲ ਹੋ ਗਿਆ। ਤੇ ਕੀ ਖੁੱਡੀਆਂ ਸਾਹਿਬ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ? ਪੰਜਾਬ ਦੇ ਵਿੱਚ 22 ਸੈਂਪਲ ਡੀਏਪੀ ਨੂੰ ਲੈ ਕੇ ਜਿਹੜੇ ਭਰੇ ਨੇ, ਉਹ 22 ਦੇ 22 ਸੈਂਪਲ ਪੰਜਾਬ ਦੇ ਵਿੱਚ ਫੇਲ ਹੋ ਗਏ ਨੇ। ਹਲੇ ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਮੈਂ ਤਾਂ ਨੱਕੇ ਮੋੜਦਾ ਰਿਹਾ, ਮੈਂ ਤਾਂ ਕਿਸਾਨ ਦਾ ਪੁੱਤ ਹਾਂ। ਨਾ ਤੁਸੀਂ ਐਮਐਸਪੀ ਦਿੱਤੀ, ਨਾ ਤੁਸੀਂ ਗਰਦੌਰੀਆਂ ਕਰਕੇ ਉਹ ਤੋਂ ਪੈਸੇ ਦਿੱਤੇ, ਨਾ ਤੁਸੀਂ ਹੜ੍ਹਾਂ ਦਾ ਮੁਆਵਜ਼ਾ ਦਿੱਤਾ, ਉੱਤੋਂ ਡੀਏਪੀ ਵੀ ਜਾਲੀ ਦਿੱਤੀ, ਤੇ ਤੁਸੀਂ ਕਿਹੜੇ ਪਾਸੋਂ ਕਿਸਾਨ ਦੇ ਪੁੱਤ ਹੋਗੇ? ਅੱਜ 2.5 ਸਾਲਾਂ ਦੇ ਵਿੱਚ ਪੰਜਾਬ ਦੀ ਜਨਤਾ ਨੂੰ ਆ ਕੇ ਜਵਾਬ ਦਿਓ।